ਘਰੇ ਜਦੋਂ ਕਰਦੇ ਹਾਂ, ਹਾਲਾਂਕਿ ਉੱਥੇ ਜੇ ਅਸੀਂ 10-20 ਪੇਸ਼ੈਂਟ ਵੀ ਦੇਖਦੇ ਹਾਂ ਤਾਂ ਸਾਨੂੰ ਥੋੜ੍ਹੀ ਥਕਾਵਟ ਫੀਲ ਹੁੰਦੀ ਆ, ਪਰ ਇੱਥੇ ਪਤਾ ਹੀ ਨਹੀਂ ਕਿਹੜਾ ਨਸ਼ਾ ਹੈਗਾ ਜਿਹੜਾ ਸਾਨੂੰ ਇਹੀ ਲਈ ਫਿਰਦਾ। ਇੱਦਾਂ ਲੱਗਿਆ ਵੀ ਘਰੇ ਵੇਸਟ ਟਾਈਮ ਕਰ ਰਹੇ ਆ, ਪੇਸ਼ੈਂਟ ਘਰੇ ਦੇਖ ਰਹੇ ਆ ਜਿਹੜੇ ਉਹ ਲੋਕ ਘਰ ਵਾਲੇ ਨੇ, ਪੈਸਾ ਬਥੇਰਾ ਗਾ ਕਮਾ ਲਿਆ ਜਿਹੜਾ, ਪਰ ਅਰਥ ਲੈਵਲ 'ਤੇ ਆ ਕੇ ਅਸੀਂ ਸੇਵਾ ਕਰੀਏ। ਜਦੋਂ ਇੱਥੇ ਆ ਕੇ ਕੰਮ ਕਰ ਰਹੇ ਆ, ਮਜ਼ਾ ਹੀ ਕੁਛ ਐਕਸਟਰਾ, ਠੀਕ ਹੈ, ਦਿਲ ਨੂੰ ਸਕੂਨ ਮਿਲ ਰਿਹਾ ਹੈ ਤੇ ਕੰਮ ਕਰਕੇ ਸਾਡੇ ਬਜ਼ੁਰਗ ਨੇ ਇਹ।
60 ਸਾਲ ਦੀ ਉਮਰ ਆ ਜੀ, ਇਹਨਾਂ ਨੇ ਜਦੋਂ ਢੂਈ ਦੀ ਮਾਲਸ਼ ਕੀਤੀ ਆ, ਮੈਨੂੰ 30 ਸਾਲ ਦਾ ਬਣਾਤਾ।
ਜਿਨ੍ਹਾਂ ਦੇ ਗੋਡਿਆਂ 'ਚ ਜਾਂ ਲੱਕ 'ਚ ਜਾਂ ਢੂਹੀ 'ਚ ਕੋਈ ਦਰਦ ਆ, ਉਹਨਾਂ ਕਿਸਾਨਾਂ ਦੀ ਇਹ ਮਾਲਸ਼ ਵੀ ਕਰਦੇ ਆ, ਦਾਰੀਆਂ ਵੀ ਦਿੰਦੇ ਆ।
ਸਾਰੀਆਂ ਮਸ਼ੀਨਾਂ ਵੀ ਲਾ ਕੇ ਰੱਖੀਆਂ ਹੋਈਆਂ ਨੇ, ਜਿਹੜੇ ਜਿਹੜੀ ਚੀਜ਼ ਚਾਹੀਦੀ ਆ ਉਹ ਚੀਜ਼ਾਂ ਰੱਖੀਆਂ ਹੋਈਆਂ ਨੇ। ਇਸ ਤਰੀਕੇ ਦੇ ਨਾਲ ਬਜ਼ੁਰਗਾਂ ਦੀ ਸੇਵਾ ਜਿਹੜੀ ਬਾਈ ਉਹਨਾਂ ਵੱਲੋਂ ਨਿਰੰਤਰ ਹੈ ਜਿਹੜੀ ਕੀਤੀ ਜਾ ਰਹੀ ਆ ਖਨੌਰੀ ਬਾਰਡਰ ਤੇ। ਤਾਂ ਬਰਨਾਲੇ ਤੋਂ ਆਏ ਨੇ ਬਾਈ ਹੋਣੀ, ਕਹਿੰਦੇ ਲਗਾਤਾਰ ਅਸੀਂ ਸਵੇਰ ਤੇ ਲੱਗੇ ਹਾਂ ਤੇ 250 ਤੋਂ 300 ਜਿਹੜੇ ਮਰੀਜ਼ ਨੇ ਦੇਖ ਚੁੱਕੇ ਨੇ।
ਹਾਂਜੀ, ਬਜ਼ੁਰਗਾਂ ਦੇ ਮਤਲਬ ਸੱਟਾਂ ਵੱਜ ਰਹੀਆਂ ਉੱਥੇ, ਮਤਲਬ ਹੋਰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ ਬਜ਼ੁਰਗ ਆਪਣੇ ਜਿਹੜੇ ਵੱਡੀ ਏਜ ਦੇ ਨੇ, ਇਸ ਲਈ ਅਸੀਂ ਇੱਥੇ ਆਏ ਹਾਂ ਜੀ।
ਸਤਿ ਸ਼੍ਰੀ ਅਕਾਲ। ਤਾਂ ਬਾਰਡਰਾਂ ਤੇ ਕਿਸਾਨ ਲਗਾਤਾਰ ਡਟੇ ਹੋਏ ਨੇ। ਕਿਸਾਨਾਂ ਦਾ ਤੇ ਕੇਂਦਰ ਦਾ ਰੇੜਕਾ ਜਿਹੜਾ ਲਗਾਤਾਰ ਚੱਲ ਰਿਹਾ। ਕਿਸਾਨ ਅੰਦੋਲਨ ਦੁਬਾਰ ਤੋਂ ਭਖ ਚੁੱਕਿਆ। ਪਹਿਲਾਂ 13 ਮਹੀਨੇ ਅੰਦੋਲਨ ਚੱਲਿਆ। ਅੰਦੋਲਨ ਦੇ ਵਿੱਚ ਲਗਾਤਾਰ ਜਿਹੜੀ ਡਿਊਟੀ ਦੇਣੀ ਹੁੰਦੀ ਆ ਕਿਸਾਨਾਂ ਨੇ, ਆਪਣੀਆਂ ਬਾਰੀਆਂ ਬੰਨੀਆਂ ਹੁੰਦੀਆਂ ਨੇ। ਤਾਂ ਦੇਖ ਸਕਦੇ ਹੋ ਟਰੈਕਟਰਾਂ ਦੇ ਉੱਪਰ ਪੂਰੇ ਤਰੀਕੇ ਦੇ ਨਾਲ ਆਏ ਹੋਏ ਨੇ। ਤਾਂ ਇੱਥੇ ਹੀ ਹਰ ਸੁੱਖ ਸੇਵਾ ਜਿਹੜੀ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਹੈ ਜਿਹੜੀ ਵੱਖ-ਵੱਖ ਸੰਸਥਾਵਾਂ ਕਰ ਰਹੀਆਂ ਨੇ। ਤਾਂ ਦੇਖ ਸਕਦੇ ਹੋ ਬਾਈ ਮਾਲਿਸ਼ ਕਰ ਰਹੇ ਨੇ ਬਜ਼ੁਰਗਾਂ ਦੀ। ਤਾਂ ਬਾਈ ਜੀ ਕਿੱਥੋਂ ਆਏ ਸੀਗੇ?
ਬਰਨਾਲਾ ਤੋਂ ਆਏ ਵੀਰ ਜੀ।
ਬਰਨਾਲੇ ਤੋਂ ਆਏ?
ਹਾਂਜੀ ਸਰ।
ਤਾਂ ਲੰਗਰ ਦਾ ਬਹੁਤ ਬੰਦੇ ਲੈ ਕੇ ਆ ਜਾਂਦੇ ਨੇ, ਪਰ ਇਹ ਤੁਸੀਂ ਨਿਵੇਕਲਾ ਉਪਰਾਲਾ ਕੀਤਾ।
ਹਾਂਜੀ, ਮਤਲਬ ਅਸੀਂ ਦੇਖਿਆ ਮਤਲਬ ਕਿ ਬਾਰਡਰ ਤੇ ਕੀ ਕੁਝ ਹੋ ਰਿਹਾ ਹੈਗਾ, ਫਿਰ ਮਤਲਬ ਜਿਸ ਲਾਈਨ ਵਿੱਚ ਅਸੀਂ ਹੈਗੇ, ਅਸੀਂ ਜਿਹੜੀ ਹੈਲਪ ਕਰ ਸਕਦੇ ਹਾਂ ਵੀ ਅਸੀਂ ਉਹ ਹੈਲਪ ਕਰੀਏ, ਫਿਰ ਸਾਡੇ ਮਨ 'ਚੋਂ ਆਇਆ ਤੇ ਫਿਰ ਅਸੀਂ ਇਸ ਲਈ ਆਏ, ਇਸ ਲਈ। ਹਾਂਜੀ।
ਤਾਂ ਦੇਖ ਕੇ ਮਨ ਦੇ ਵਿੱਚ ਆਇਆ ਵੀ ਜਾ ਕੇ ਕਿਸੇ ਦੀ ਹੱਡੀ ਦੁਖਦੀ ਹੁੰਦੀ ਆ, ਕੋਈ ਥੱਕਿਆ ਹੁੰਦਾ, ਮਸਾਜ ਕਰੀਏ ਜਾ ਕੇ।
ਹਾਂਜੀ, ਬਜ਼ੁਰਗਾਂ ਦੇ ਮਤਲਬ ਸੱਟਾਂ ਵੱਜ ਰਹੀਆਂ ਉੱਥੇ, ਮਤਲਬ ਹੋਰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ ਬਜ਼ੁਰਗ ਆਪਣੇ ਜਿਹੜੇ ਵੱਡੀ ਏਜ ਦੇ ਨੇ, ਇਸ ਲਈ ਅਸੀਂ ਇੱਥੇ ਆਏ ਹਾਂ ਜੀ।
ਅੱਛਾ, ਆਪਣੇ ਬਿਹਾਫ ਤੇ ਹੀ ਆਏ ਹੋ?
ਹਾਂਜੀ।
ਆਪਣੇ ਬਿਹਾਫ ਤੇ ਹੀ ਆਏ ਹੋ?
ਆਪਣੇ ਬਿਹਾਫ ਤੇ ਆਏ, ਸਾਡਾ ਕੋਈ ਹਾਂਜੀ ਨਹੀਂ, ਬਸ ਇਹ ਡਾਕਟਰ ਸਾਹਿਬ ਨੇ ਜੀ ਆਪਣੇ ਡੋਗਰ ਮਲਿਕ, ਤੇ ਅਸੀਂ ਇਹਨਾਂ ਦੇ ਨਾਲ ਆਏ ਜੀ, ਇੱਕ ਹੋਰ ਲੜਕਾ ਗਾ, ਅਸੀਂ ਤਿੰਨੇ ਜਣੇ ਜੀ।
ਵੈਸੇ ਪੇਸ਼ਾ ਤੁਹਾਡਾ ਇਹ ਕੋਈ ਹੱਡੀਆਂ ਦਾ?
ਜੀ ਆਪਣਾ ਡਾਕਟਰ ਸਾਹਿਬ ਹੱਡੀਆਂ ਦੇ ਮੇਨ ਡਾਕਟਰ ਨੇ ਜੀ। ਹਾਂਜੀ।
ਤਾਂ ਬਾਪੂ ਜੀ ਲੰਗਰ ਲੈ ਕੇ ਤਾਂ ਆਪਣੇ ਵਾਲੇ ਬਥੇਰੇ ਆ ਜਾਂਦੇ ਨੇ ਬੰਦੇ, ਲੰਗਰ ਦਾ ਆਪਣਾ ਉਹ ਹੈ। ਤਾਂ ਇਹ ਬਾਈਆਂ ਨੇ ਨਿਵੇਕਲਾ ਉਪਰਾਲਾ ਕੀਤਾ, ਕਹਿੰਦੇ ਵੀ ਕਿਸਾਨਾਂ ਦੇ ਸੱਟਾਂ ਵੱਜੀਆਂ ਹੋਣਗੀਆਂ, ਜਿਵੇਂ ਮੰਨ ਲਓ ਇੱਥੇ ਹੋ ਰਿਹਾ, ਤਾਂ ਇਹ ਲੈ ਕੇ ਆਏ ਨੇ ਇੱਥੇ ਮੰਨ ਲਓ ਹੱਡੀਆਂ ਦਾ ਜਿਹੜਾ ਹਿੱਲੀਆਂ ਹੁੰਦੀਆਂ ਨੇ ਜਾਂ ਕਰੀਮਾਂ ਜਿਹੀਆਂ ਲੈ ਕੇ ਆਏ ਨੇ, ਤੁਹਾਡੀ ਮਾਲਸ਼ ਕਰ ਰਹੇ ਨੇ।
ਹਾਂ, ਇਹ ਜੀ ਡਾਕਟਰਾਂ ਦਾ ਬਹੁਤ ਚੰਗਾ ਉਪਰਾਲਾ ਹੈ।
ਇਹ ਖਾਲਸਾ ਏਡ ਵਾਲੇ ਵੀ ਸੇਵਾ ਕਰ ਰਹੇ ਆ। ਇਹ ਬਰਨਾਲੇ ਤੋਂ ਟੀਮ ਆਈ ਹੈ, ਜਿਨ੍ਹਾਂ ਦੇ ਗੋਡਿਆਂ 'ਚ ਜਾਂ ਲੱਕ 'ਚ ਜਾਂ ਢੂਹੀ 'ਚ ਕੋਈ ਦਰਦ ਆ, ਉਹਨਾਂ ਕਿਸਾਨਾਂ ਦੀ ਇਹ ਮਾਲਸ਼ ਵੀ ਕਰਦੇ ਆ, ਦਾਰੀਆਂ ਵੀ ਦਿੰਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਫ੍ਰੀ ਸੇਵਾ, ਇਹ ਬਹੁਤ ਵੱਡਾ ਉਪਰਾਲਾ ਜੀ ਇਹ।
ਆ ਗੋਡੇ ਨੂੰ ਕੀ ਹੋਇਆ ਸੀ ਤੁਹਾਡੇ ਨੂੰ?
ਇਹ ਜੀ ਗੋਡੇ ਨੂੰ ਸੋਜ ਆ ਗਈ ਸੀ, ਤੁਰੇ ਜਾਂਦੇ ਸੀ, ਪੀੜ ਜੀ ਨਿਕਲ ਗਈ ਸੀ।
ਅੱਛਾ, ਤਾਂ ਹੱਥ ਤੇ ਕੀ ਹੋ ਗਿਆ ਤੁਹਾਡੇ?
ਹਾਂਜੀ। ਇਹ ਤਾਂ ਪਹਿਲਾਂ ਦੀ ਸੱਟ ਲੱਗੀ ਹੈ ਜੀ। ਹਾਂਜੀ, ਇਹ ਤਾਂ ਜ਼ਖਮ ਸੀਗਾ, ਹੁਣ ਉੱਥੋਂ ਪੱਟੀ ਕਰਾਈ।
ਅੱਛਾ, ਸਹੀ ਹੈ।
ਹਾਂਜੀ।
ਤਾਂ ਇਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਇੱਧਰ ਬਾਈ, ਇਹ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਈ ਜੀ ਕੀ ਹੋ ਗਿਆ, ਕੀ ਪ੍ਰੋਬਲਮ ਆ ਗਈ?
ਪੈਰ ਦਬ ਗਿਆ ਸੀ ਯਾਰ।
ਪੈਰ ਦਬ ਗਿਆ ਸੀ।
ਹਾਂ।
ਅੱਛਾ, ਤੁਰੇ ਤੁਰੇ ਜਾਂਦੇ ਸੀਗੇ।
ਹਾਂ, ਟੂਈ ਚ ਵੀ।
ਅੱਛਾ, ਢੂਹੀ 'ਚ ਦਿੱਕਤ ਆ ਗਈ।
ਹਾਂਜੀ।
ਬਾਕੀ ਡਾਕਟਰ ਸਾਹਿਬ ਕਰ ਦੇਣਗੇ ਸੈੱਟ।
ਚੈੱਕ ਕਰ ਰਹੇ ਨੇ।
ਹਾਂ, ਬਿਲਕੁਲ।
ਚੰਗਾ ਲੱਗਦਾ ਉਪਰਾਲਾ ਬਾਈ, ਉੱਥੋਂ ਆਏ ਨੇ ਇੰਨੀ ਦੂਰੋਂ, ਕਹਿੰਦੇ ਬਰਨਾਲੇ ਤੋਂ ਆਏ ਆ ਸੇਵਾ ਕਰਨ।
ਬਿਲਕੁਲ ਵੀਰ, ਸਵੇਰ ਦੇ ਲੱਗ ਰਹੇ ਨੇ। ਇੱਕ ਘੰਟਾ ਔਖਾ ਹੋ ਜਾਂਦਾ ਤਾਂ ਸਵੇਰ ਦੇ ਲੱਗ ਰਹੇ ਨੇ, ਨਿਸਵਾਰਥ ਸੇਵਾ ਹੈ। ਬਾਕੀ ਮਹਾਰਾਜ ਦੀ ਕਿਰਪਾ ਹੈ। ਕੋਈ ਵੀ ਸੰਘਰਸ਼ ਹੈ, ਗੁਰੂ ਦੀ ਕਿਰਪਾ ਤੋਂ ਬਿਨਾਂ ਤਾਂ ਜਿੱਤੇ ਵੀ ਨਹੀਂ ਜਾਂਦੇ। ਬਿਲਕੁਲ। ਆ ਦੂਜਾ ਗੇੜਾ ਸਵੇਰ।
ਤਾਂ ਇੱਧਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਈ ਜੀ ਤੁਸੀਂ ਆਏ ਹੋ ਮੇਨ ਡਾਕਟਰ ਤੁਸੀਂ ਹੋ? ਤਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਜਾ ਕੇ ਇੱਥੇ ਸੇਵਾ ਕਰਨੀ ਚਾਹੀਦੀ ਹੈ?
ਵੀਰ ਜੀ, ਤੁਹਾਡੇ ਵਰਗੇ ਵੀਰ ਜਿੱਦਾਂ ਵੀਡੀਓ ਬਣਾ ਕੇ ਮੀਡੀਆ ਤੇ ਪਾ ਰਹੇ ਨੇ, ਅਸੀਂ ਇਦਾਂ ਉਹਨਾਂ ਨੂੰ ਦੇਖ ਕੇ ਇਦਾਂ ਲੱਗਿਆ ਵੀ ਘਰੇ ਵੇਸਟ ਟਾਈਮ ਕਰ ਰਹੇ ਆ। ਪੇਸ਼ੈਂਟ ਘਰੇ ਦੇਖ ਰਹੇ ਆ ਜਿਹੜੇ, ਉਹ ਲੋਕ ਘਰ ਵਾਲੇ ਨੇ। ਪੈਸਾ ਬਥੇਰਾ ਗਾ ਕਮਾ ਲਿਆ ਜਿਹੜਾ, ਪਰ ਅਰਥ ਲੈਵਲ ਤੇ ਆ ਕੇ ਅਸੀਂ ਸੇਵਾ ਕਰੀਏ।
ਅੱਛਾ,
ਜਦੋਂ ਇੱਥੇ ਆ ਕੇ ਕੰਮ ਕਰ ਰਹੇ ਆ, ਮਜ਼ਾ ਹੀ ਕੁਛ ਐਕਸਟਰਾ, ਠੀਕ ਹੈ, ਦਿਲ ਨੂੰ ਸਕੂਨ ਮਿਲ ਰਿਹਾ ਹੈ ਤੇ ਕੰਮ ਕਰਕੇ। ਸਾਡੇ ਬਜ਼ੁਰਗ ਨੇ, ਇਹ ਵੱਡੇ ਨੇ, ਸਾਡੇ ਸਿਰ ਦੇ ਤਾਜ ਨੇ, ਹਨਾ, ਬਹੁਤ ਔਖੇ ਨੇ ਵਿਚਾਰੇ। ਮੈਂ ਤਾਂ ਇੱਥੇ ਆ ਕੇ ਦੇਖਿਆ, ਸਵੇਰ ਦਾ 200-250 ਪੇਸ਼ੈਂਟ 300 ਕੱਢ ਚੁੱਕਿਆ ਸੀ।
ਅੱਛਾ, ਲਗਾਤਾਰ 250 ਥੱਕੇ ਥੁੱਕੇ ਨਹੀਂ?
ਰੈਗੂਲਰ ਚੱਲ ਰਿਹਾ ਵੀਰੇ, ਰੈਗੂਲਰ। ਉਹ ਮਾਲਕ ਦੀ ਮਿਹਰ ਆ ਜੀ, ਅਕਾਲ ਪੁਰਖ ਵੱਡਾ ਸਾਡਾ, ਉਹਦਾ ਸਿਰ ਤੇ ਹੱਥ ਆ, ਸਾਨੂੰ ਕੋਈ ਦੁੱਖ ਨਹੀਂ ਆਉਂਦਾ।
ਅੱਛਾ,
ਸਾਡੇ ਬਜ਼ੁਰਗਾਂ ਦਾ ਹੱਥ ਆ ਤਾਂ ਠੀਕ ਹੈ।
ਤਾਂ ਸੇਵਾ ਕਰਕੇ ਹੀ ਆਰਾਮ ਆ ਜਾਂਦਾ।
ਬਿਲਕੁਲ ਸਕੂਨ ਆ ਜੀ, ਇੱਕ ਤਰ੍ਹਾਂ ਦਾ ਨਸ਼ਾ ਹੀ ਹੋ ਜਾਂਦਾ ਜੀ ਇਸ ਚੀਜ਼ ਦਾ, ਹੋਰ ਕੁਛ ਨਹੀਂ। ਘਰੇ ਜਦੋਂ ਕਰਦੇ ਆ, ਹਾਲਾਂਕਿ ਉੱਥੇ ਜੇ ਅਸੀਂ 10-20 ਪੇਸ਼ੈਂਟ ਵੀ ਦੇਖਦੇ ਆ ਤਾਂ ਸਾਨੂੰ ਥੋੜੀ ਥਕਾਵਟ ਫੀਲ ਹੁੰਦੀ ਆ, ਪਰ ਇੱਥੇ ਪਤਾ ਹੀ ਨਹੀਂ ਕਿਹੜਾ ਨਸ਼ਾ ਹੈਗਾ ਜਿਹੜਾ ਸਾਨੂੰ ਇਹੀ ਲਈ ਫਿਰਦਾ।
ਅੱਛਾ,
ਕਲੀਅਰ ਆ ਇਹ ਗੱਲ, ਠੀਕ ਹੈ। ਇੱਥੇ ਕੁਛ ਨਹੀਂ, ਦਿਲੋਂ ਕਹਿ ਰਿਹਾ ਜੋ ਕਹਿ ਰਿਹਾ ਮੈਂ, ਕੋਈ ਉਹ ਚੀਜ਼ ਨਹੀਂ ਹੈਗੀ। ਆ ਪੇਸ਼ੈਂਟ ਨੇ ਮੇਰੇ ਭਰਾ, ਇਹਨਾਂ ਦਾ ਹੁਣ ਕੀਤਾ, ਪੁੱਛੋ ਕਿੱਦਾਂ ਆ। ਬਾਬਾ ਜੀ ਖੜੇ ਨੇ, ਪੁੱਛੋ ਕਿੱਦਾਂ।
ਇਹਨਾਂ 60 ਸਾਲ ਦੀ ਉਮਰ ਆ ਜੀ।
ਤੁਸੀਂ ਕਰਵਾਇਆ ਬਾਪੂ ਜੀ? ਹਾਂਜੀ।
ਇਹਨਾਂ ਨੇ ਜਦੋਂ ਢੂਈ ਦੀ ਮਾਲਸ਼ ਕੀਤੀ ਆ, ਮੈਨੂੰ 30 ਸਾਲ ਦਾ ਬਣਾਤਾ।
ਅੱਛਾ, 30 ਸਾਲ ਦਾ ਹੋ ਗਿਆ ਬਾਪੂ, ਹੈ ਜਵਾਨ ਹੋ ਗਿਆ ਪੂਰਾ।
ਹਾਂਜੀ, ਮੈਂ ਹਾਂਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਝੁੱਕ ਕੇ ਤੁਰ ਕੇ ਆਏ ਸੀ ਬਾਪੂ ਜੀ।
ਅੱਛਾ,
ਬਾਪੂ ਜੀ ਗੇੜਾ ਕੱਢ ਕੇ ਦਿਖਾਓ ਇੱਕ ਫੁਰਤੀ ਨਾਲ, ਫਿਰ ਦਿਖਾਓ ਜੀ ਉਧਰ ਉਹ ਜਾ ਰਹੇ ਨੇ ਸਾਡੇ ਬਜ਼ੁਰਗ।
ਬਾਪੂ ਦਾ ਭੱਜਿਆ ਜਾਂਦਾ ਬਾਈ, ਭੱਜਣ ਲੱਗਦਾ ਪੂਰਾ।
ਮਾਲਕ ਮਾਲਕ ਕਰਦਾ ਜੀ।
ਉਸ ਮਾਲਕ ਦੀਆਂ ਰਹਿਮਤਾਂ ਨੇ।
ਬਾਪੂ ਭੱਜ ਗਿਆ ਤਾਂ ਬਾਪੂ ਭੱਜਣ ਲਾਤਾ ਫਿਰ ਪੂਰਾ, ਫਿਰ ਤਾਂ ਜਵਾਨ ਸੱਚੀ ਹੋ ਕਰਤਾ ਬਾਈ।
30 ਸਾਲ ਦਾ ਬਣਾਤਾ ਜੀ, 30 ਸਾਲ ਦਾ।
ਅੱਛਾ
60 ਸਾਲ ਤੋਂ 30 ਸਾਲ ਦਾ ਕਰਤਾ ਇਹਨਾਂ ਨੇ। ਇਹ ਖੜਕਾਉਣ ਵਾਸਤੇ ਆ ਜੀ ਕੱਲਾ।
ਅੱਛਾ, ਬਾਈ ਕਹਿੰਦਾ ਤੁਰਨਾ ਨਹੀਂ ਹੈਗਾ, ਡੰਡੇ ਨਾਲ ਖੜਕਾਉਣਾ ਸਿਰਫ।
ਇਹ ਤਾਂ ਤੁਰੇ ਹੀ ਨਹੀਂ ਅੱਜ ਤੱਕ, ਡੰਡੇ ਨਾਲ ਤੁਰੇ ਨਹੀਂ ਗਏ। ਪਰ ਢੂਈ ਜਦੋਂ ਮੈਂ ਬਾਲਟੀ ਵੀ ਚੱਕਦਾ ਸੀ ਪਾਣੀ ਵਾਲੀ, ਉਹਦੀ ਦੁਖਦੀ ਸੀ।
ਅੱਛਾ
ਆਹ ਛੋਟੀ ਹੁਣ 10 ਕਿਲੋ ਦੀ ਇਹ ਵੀ ਚੱਕਣੀ ਆ ਮੋਢੇ ਤਰਲੇ, ਉਹਦੀ ਢੂਈ ਦੁਖਦੀ ਸੀ।
ਅੱਛਾ
ਪਰ ਹੁਣ ਕੋਈ ਨਹੀਂ ਗਈ। 60 ਸਾਲ ਦੀ ਉਮਰ ਆ, ਮੈਨੂੰ 30 ਸਾਲ ਦਾ ਬਣਾਤਾ।
ਅੱਛਾ, ਚੜ੍ਹਦੀ ਕਲਾ 'ਚ ਕਰਤਾ ਪੂਰਾ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਤੇ ਤੁਹਾਡਾ ਵੀ, ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਇੱਧਰ ਦੇਖ ਸਕਦੇ ਹੋ, ਇੱਧਰ ਵੀ ਇਹਨਾਂ ਦੀ ਕਮਰ ਦੁਖਦੀ ਆ ਬਾਈ ਇਹਨਾਂ ਦੀ।
ਹਾਂਜੀ, ਕਮਰ ਤੇ ਲੱਤ 'ਚ ਪੇਨ ਜਾਂਦਾ।
ਤੁਸੀਂ ਵੀ ਇੱਥੇ ਆਏ ਸੀ?
ਹਾਂ ਜੀ, ਇੱਥੇ ਮੇਰੀ ਕਮਰ ਦੁਖਦੀ, ਮੇਰੇ ਵੀ ਇਹਨਾਂ ਨੇ ਇਲਾਜ ਕਰਿਆ ਕੱਲ੍ਹ।
ਅੱਛਾ, ਤੁਹਾਡਾ ਵੀ ਇਲਾਜ ਕਰ?
ਹਾਂ, ਕੱਲ੍ਹ ਕਰਤਾ ਜੀ ਇਹਨਾਂ ਨੇ।
ਅੱਛਾ,
ਹਾਂਜੀ, ਹੁਣ ਸੈੱਟ ਆ ਮੈਂ।
ਤਾਂ ਇਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ ਬਾਈ ਇਲਾਜ ਆ ਜਿਹੜਾ ਕਰ ਰਹੇ ਨੇ। ਲਗਾਤਾਰ ਜਿਹੜੀ ਸੇਵਾ ਇੱਥੇ ਨਿਰੰਤਰ ਬਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿਸਾਨ ਅੰਦੋਲਨ ਦੇ ਵਿੱਚ। ਕਲੀਨਿਕ ਆ ਬਾਈ ਹੁਣੀ ਕਹਿੰਦੇ ਸਾਡਾ ਤਾਂ ਕਲੀਨਿਕ ਤੋਂ ਇੱਥੇ ਆਇਆ, ਕਹਿੰਦੇ 10 ਕੁ ਪੇਸ਼ੈਂਟਾਂ ਤੋਂ ਬਾਅਦ ਕਲੀਨਿਕ ਦੇ ਵਿੱਚ ਥੱਕ ਜਾਂਦੇ ਆ। ਤਾਂ ਇੱਥੇ 250 ਤੋਂ ਉੱਪਰ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਦੇਖ ਚੁੱਕੇ ਨੇ। ਤਾਂ ਕਹਿੰਦੇ ਮੇਰਾ ਗੁਰੂ ਸਾਹਿਬ ਦੀ ਪੂਰੀ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਇਲਾਜ ਆ ਕਿਸਾਨਾਂ ਦਾ ਲਗਾਤਾਰ ਬਾਈ ਵੱਲੋਂ ਕੀਤਾ ਜਾ ਰਿਹਾ ਕਿਸਾਨ ਅੰਦੋਲਨ ਦੇ ਵਿੱਚ। ਤਾਂ ਜਿੱਥੇ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਹੁੰਦੀ ਆ, ਉੱਥੇ ਹੀ ਇਹਨਾਂ ਚੀਜ਼ਾਂ ਦੀ ਵੀ ਜ਼ਰੂਰਤ ਹੁੰਦੀ ਆ। ਤਾਂ ਬਾਈਆਂ ਨੇ ਘਰੇ ਬੈਠਿਆਂ ਨੇ ਸੋਚਿਆ ਕਿ ਇਹ ਚੀਜ਼ ਕਰਨੀ ਚਾਹੀਦੀ ਆ, ਕਿਉਂਕਿ ਬਜ਼ੁਰਗ ਕਿਸਾਨਾਂ ਦਾ।
ਦਰਦ ਦੱਸਿਓ ਹੈਗਾ ਹੁਣ ਮਾੜਾ ਜਿਹਾ ਤੁਰ ਕੇ ਵੇਖੋ, ਹਜੇ ਨਹੀਂ ਇੰਨਾ ਪਤਾ ਲੱਗਦਾ, ਬਹਿ ਕੇ ਉੱਠ ਕੇ ਦੇਖੋ।
ਹਾਂ, ਤਾਂ ਹਾਂਜੀ ਬਾਈ ਜੀ, ਸੈੱਟ ਹੋ? ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਇਲਾਜ ਆ ਜਿਹੜਾ ਕੀਤਾ ਜਾ ਰਿਹਾ। ਤਾਂ ਭੱਜਣ ਦੀ ਭੱਜ ਕੇ ਜਾ ਰਹੇ ਨੇ। ਆ ਬਾਈ ਭੱਜਣ ਨਾਲ ਹਰੇਕ ਨੂੰ ਹੀ ਭਜਾ ਦਿੰਦੇ ਹੋ।
ਉਹ ਮਾਲਕ ਜੀ, ਉਹ ਮਾਲਕ ਕਰਦਾ, ਉਹ ਮਾਲਕ ਕਰਦਾ। ਆਪਾਂ ਔਨ the spot result ਦਿੰਨੇ ਆ, ਠੀਕ ਹੈ, ਕਰਦਾ ਮੇਰਾ ਮਾਲਕ ਆ, ਉਹ ਨਹੀਂ ਹੈਗਾ ਸੀ। ਅਦਰ ਪੇਸ਼ੈਂਟ ਨਾਲ ਵੀ ਮੇਰਾ ਇਦਾਂ ਦਾ ਹੀ ਲਿੰਕ ਆ ਵੀ ਆ ਗਿਆ ਅਗਲਾ, ਮੈਨੂੰ ਐ ਹੁੰਦਾ ਵੀ ਪਤਾ ਨਹੀਂ ਠੀਕ ਹੋਇਆ ਕਿ ਨਹੀਂ, ਬਾਅਦ ਚੋਂ ਮਹੀਨੇ 2 ਮਹੀਨੇ ਬਾਅਦ ਆ ਕੇ ਦੱਸਦਾ ਯਾਰ ਮੈਂ ਤਾਂ ਠੀਕ ਹੋ ਗਿਆ ਪਹਿਲੀ ਸ਼ਿਫਟ 'ਚ ਹੀ।
ਅੱਛਾ, ਤਾਂ ਕਦੋਂ ਤੱਕ ਇੱਥੇ ਫਿਰ ਰਹੋਗੇ?
ਉਹ ਮਾਲਕ ਕਰਦਾ ਵੀਰੇ। ਵੀਰ ਜੀ ਆਈਡੀਆ ਤਾਂ ਇਹੀ ਆ ਵੀ ਨਾਲ ਹੀ ਚੱਲਾਂਗੇ, ਬਟ ਕੀ ਆ ਕੁਛ ਕੁ ਘਰ ਦੀਆਂ ਜ਼ਰੂਰਤਾਂ ਵੀ ਨੇ, 2 ਕੁ ਦਿਨ ਘਰ ਲਾ ਕੇ, 2 ਕੁ ਦਿਨ ਇੱਧਰ, 2 ਕੁ ਦਿਨ ਘਰ, ਇਦਾਂ ਦੀਆਂ ਸ਼ਿਫਟਾਂ ਰੱਖਾਂਗੇ ਅਸੀਂ। ਉੱਦਾਂ ਦਾ ਹੀ ਆਪਣੇ ਬਜ਼ੁਰਗਾਂ ਨੂੰ ਟਾਈਮ ਦੇਵਾਂਗੇ, ਠੀਕ ਹੈ। ਹੁਣ ਅੱਜ ਜਾ ਕੇ ਅਸੀਂ ਪਰਸੋਂ ਨੂੰ ਦੁਬਾਰਾ ਰਿਪੀਟ ਆਵਾਂਗੇ, ਉਹਦੇ ਹਿਸਾਬ ਨਾਲ ਚੱਲੀ ਜਾਏ।
ਤਾਂ ਨਿਰੰਤਰ ਸੇਵਾ ਜਾਰੀ ਰੱਖੋ।
ਜੀ ਜੀ, ਬਜ਼ੁਰਗ ਕਹਿੰਦੇ ਨਾ ਜਾਓ, ਇਹ ਕਹਿੰਦਾ ਇੱਥੇ ਰਹੋ, ਪਰ ਉਧਰ ਵੀ ਜ਼ਰੂਰੀ ਹੈ। ਖੈਰ ਜਿੰਨਾ ਕੋਸ਼ਿਸ਼ ਹੋ ਸਕਦੀ ਹੈ ਸਾਥ ਨਾਲ ਖੜੇ ਆ ਇਹਨਾਂ ਦੇ। ਬਿਲਕੁਲ ਜੀ, ਬਿਲਕੁਲ।
ਤਾਂ ਬਾਈ ਦੇ ਦੇ। ਤਾਂ ਇੱਧਰ ਬਾਪੂ ਜੀ ਤੁਸੀਂ ਕੀ ਕਰਾਉਣ ਆਏ ਹੋ?
ਗੋਡਾ ਦਿਖਾਉਂਦੇ ਆ ਜੀ।
ਅੱਛਾ, ਗੋਡਾ ਦਿਖਾਉਣ ਆਏ ਹੋ। ਗੋਡੇ ਨੂੰ ਕੀ ਹੋ ਗਿਆ, ਦਰਦ ਹੁੰਦਾ ਜੀ?
ਨਾ ਜੀ, ਪਹਿਲਾਂ ਹੀ ਦੁਖਦਾ ਥੋੜ੍ਹਾ ਜਿਹਾ।
ਅੱਛਾ, ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਬਾਈ ਲਗਾਤਾਰ ਜਿਹੜੀ ਸੇਵਾ ਇੱਥੇ ਜਾਰੀ ਰੱਖੀ ਹੋਈ ਹੈ, ਸੇਵਾ ਕਰ ਰਹੇ ਨੇ। ਤਾਂ ਇੱਧਰ ਵੀ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਪੇਸ਼ੈਂਟ ਹੀ ਪੇਸ਼ੈਂਟ ਨੇ, ਕਿਸਾਨ ਹੀ ਕਿਸਾਨ ਨੇ। ਤਾਂ ਹਾਂਜੀ ਬਾਈ ਜੀ, ਕਿਵੇਂ ਲੱਗ ਰਿਹਾ?
ਉਹ ਤਾਂ ਸਰ ਲੱਤ 'ਚ ਦਰਦ ਸੀਗਾ ਆਪਣੇ, ਪੇਨ ਖਾਸੇ ਟਾਈਮ ਤੋਂ ਹੀ ਸੀਗੀ।
ਹਾਂਜੀ,
ਊਂ ਪੈਰ ਦਬਣ ਕਾਰਨ ਇੱਥੇ ਫਿਰ ਜ਼ਿਆਦਾ ਵੱਧ ਗਈ ਸੀ। ਰਾਹਤ ਏ, ਹਾਂ, ਫਰਕ ਹੈ ਬਿਲਕੁਲ।
ਅੱਛਾ, ਫਰਕ ਆ ਅੱਗੇ ਨਾਲੋਂ? ਤਾਂ ਕਿਵੇਂ ਦੇਖ ਰਹੇ ਹੋ ਬਾਈ ਹੁਣੀ ਸੇਵਾ ਕਰ ਰਹੇ ਨੇ ਇੱਥੇ ਲਗਾਤਾਰ?
ਯਾਰ ਇਹ ਤਾਂ ਇੱਕ ਪੁੰਨ ਬਹੁਤ ਆ, ਸਭ ਤੋਂ ਵੱਡਾ ਪੁੰਨ ਆ ਮਨੁੱਖਤਾ ਦੀ ਸੇਵਾ। ਲੋਕ ਏਡੇ ਏਡੇ ਦੂਰ ਤੱਕ ਜਾਂਦੇ ਨੇ, ਨਿਸਵਾਰਥ ਸੇਵਾ, ਕੋਈ ਰੁਪਈਆ ਰੁਪਈਆ ਨਹੀਂ, ਬਿਨਾਂ ਪੈਸਿਆਂ ਤੋਂ ਸੇਵਾ ਕਰਨੀ ਬਹੁਤ ਵੱਡੀ ਗੱਲ ਆ। ਜੇ ਇਹੋ ਜਿਹੇ ਯੋਧੇ ਨੇ ਤਾਂ ਹੀ ਸੰਘਰਸ਼ ਜਿੱਤ ਜਾਂਗੇ।
ਠੀਕ ਹੈ ਵੀਰ।
ਤਾਂ ਇੱਧਰ ਵੀ ਦੇਖ ਸਕਦੇ ਹੋ, ਉਸ ਤਰੀਕੇ ਨਾਲ ਮਸ਼ੀਨਾਂ ਨੇ ਜਿਹੜੀਆਂ ਬਾਈ ਉਹਨਾਂ ਨੇ ਸਾਰੀਆਂ ਮਸ਼ੀਨਾਂ ਵੀ ਲਾ ਕੇ ਰੱਖੀਆਂ ਹੋਈਆਂ ਨੇ, ਜਿਹੜੇ ਜਿਹੜੀ ਚੀਜ਼ ਚਾਹੀਦੀ ਆ ਉਹ ਚੀਜ਼ਾਂ ਰੱਖੀਆਂ ਹੋਈਆਂ ਨੇ। ਇਸ ਤਰੀਕੇ ਦੇ ਨਾਲ ਬਜ਼ੁਰਗਾਂ ਦੀ ਸੇਵਾ ਜਿਹੜੀ ਬਾਈ ਉਹਨਾਂ ਵੱਲੋਂ ਨਿਰੰਤਰ ਹੈ ਜਿਹੜੀ ਕੀਤੀ ਜਾ ਰਹੀ ਆ ਖਨੌਰੀ ਬਾਰਡਰ ਤੇ। ਤਾਂ ਬਰਨਾਲੇ ਤੋਂ ਆਏ ਨੇ ਬਾਈ ਹੋਣੀ, ਕਹਿੰਦੇ ਲਗਾਤਾਰ ਅਸੀਂ ਸਵੇਰ ਦੇ ਲੱਗੇ ਹਾਂ ਤੇ 250 ਤੋਂ 300 ਜਿਹੜੇ ਮਰੀਜ਼ ਨੇ ਉਹ ਬਾਪੂ ਹੋਣੀ ਦੇਖ ਚੁੱਕੇ ਨੇ। ਤਾਂ ਇਸ ਤਰੀਕੇ ਨਾਲ ਦੇਖੋ, ਬਾਪੂ ਉਹਨਾਂ ਨੂੰ ਤੋਰ ਕੇ ਵੀ ਦਿਖਾਉਂਦੇ ਨੇ। ਇੱਕ ਬਾਪੂ ਕਹਿੰਦਾ ਮੈਂ ਜਵਾਨ ਹੀ ਹੋ ਗਿਆ, 30 ਸਾਲ ਦਾ ਬਣਾਤਾ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦੇ ਨਾਲ ਸੇਵਾ ਜਿਹੜੀ ਲਗਾਤਾਰ ਨਿਰੰਤਰ ਜਾਰੀ ਹੈ। ਬਾਈ ਹੋਣੀ ਬਰਨਾਲੇ ਤੋਂ ਆਏ ਨੇ ਤੇ ਬਰਨਾਲੇ ਤੋਂ ਆ ਕੇ ਕਹਿੰਦੇ ਸਾਡਾ ਕਲੀਨਿਕ ਹੈ, ਕਲੀਨਿਕ ਕਰਦੇ ਆ ਤੇ ਮਨ ਦੇ ਵਿੱਚ ਆਇਆ ਖਬਰਾਂ ਦੇਖ ਕੇ ਕਿ ਸੇਵਾ ਹੈ ਜਿਹੜੀ ਕਰਨੀ ਚਾਹੀਦੀ ਹੈ ਬਾਰਡਰ ਤੇ ਜਾ ਕੇ, ਤਾਂ ਆਪਣੀ ਤਿਲ ਫੁੱਲ ਜਿਹੜੀ ਸੇਵਾ ਹੈ ਉਹ ਇੱਥੇ ਕਿਸਾਨਾਂ ਨੂੰ ਦੇਣ ਆਏ ਨੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Khanauri.